ਕਿੱਟੀ ਮਛਰ ਆਦੇਸ਼ ਸੁੰਢੀ ਨੇ ਨਰਮਾ ਕੀਤਾ ਖਤਮ ਕਿਸਾਨਾਂ ਨੇ ਟਰੈਕਟਰ ਚਲਾ ਕੇ ਜਿਸ ਨੂੰ ਵਾਹਿਆ ਮਾਮਲਾ ਬਠਿੰਡਾ ਦੇ ਪਿੰਡ ਤੁੰਗਵਾਲੀ ਦਾ ਸੋਮਵਾਰ ਨੂੰ 7:30 ਵਜੇ ਦੇ ਲਗਭਗ ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਦੇ ਪਿੰਡ ਤੁੰਗਵਾਲੀ ਵਿਖੇ ਇੱਕ ਕਿਸਾਨ ਵੱਲੋਂ ਠੇਕੇ ਦੇ ਜ਼ਮੀਨ ਲੈ ਕੇ ਉਸ ਦੇ ਵਿੱਚ ਨਰਮਾ ਬੀਜਿਆ ਹੋਇਆ ਸੀ ਤਾ ਚਿੱਟੇ ਮਛਰਤੇ ਸੁੰਡੀ ਨਹੀਂ ਉਸ ਦਾ ਨਰਮਾ ਬਿਲਕੁਲ ਖਤਮ ਕਰ ਦਿੱਤਾ ਉਸ ਬਲੋ ਜਿੱਥੇ ਰਹਿਆਂ ਸਪਰੇਆ ਵੀ ਆਪਣਾ ਇਹਦੇ ਵਿੱਚ ਕਿਤੇ ਗਈਆਂ ਲੇਕਿਨ ਉਸ ਦੇ ਕੋਈ ਹੱਲ ਨਹੀਂ ਹੋਇਆ ਤਾਂ ਉਸ ਨੂੰ ਲੈ ਕੇ ਅੱਜ ਅੱਕੇ ਹੋਏ ਕਿਸਾਨ ਨੇ ਇਹਦੇ ਉੱਤੇ ਟਰੈਕਟਰ ਚਲਾ ਦਿੱਤਾ ਉਸਨੇ ਆਪਣਾ ਨਰਮਾ ਬਾਧਾਤਾ ਇਸ ਸਬੰਧੀ ਭਾਰਤੀ ਕਿਸਾਨ ਯੂਨੀਅਨ ਡਗੋਂਦਾ ਦੇ ਬਲਾਕ ਪ੍ਰਧਾਨ ਬੁੱਟਾ ਸਿੰਘ ਤੰਗਵਾਲੀ ਨੇ ਕਿਹਾ ਕਿ ਇਸ ਕਿਸਾਨ ਨੂੰ 40000 ਰੁਪਏ ਆਪਣਾ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਪਣਾ ਸਰਕਾਰ ਮੰਗ ਰਿਹਾ ਦੇਵੇ ਤੇ ਇਹਦਾ ਹੋਰ ਵੀ ਖਰਚਾ ਦਿੱਤਾ ਜਾਵੇ ਦੇਖੋ ਸੁਵੀਰ ਸਿੰਘ ਨਖਾਰਾ ਬਠਿੰਡਾ ਦੇ ਪਿੰਡ ਤੰਗਵਾਲੀ ਦੀਆਂ ਜਿੱਥੇ ਅੱਜ ਇੱਕ ਕਿਸਾਨ ਵੱਲੋਂ ਆਪਣੇ ਨਰਮੇ ਦੀ ਫਸਲ ਦਿੱਤੀ ਟਰੈਕਟਰ ਚਲਾ ਦਿੱਤਾ ਗਿਆ ਰਾਜੀ ਬੁੱਟਾ ਸਿੰਘ ਤੁੰਗਾਲੀ ਬਲਾਕ ਪ੍ਰਧਾਨ ਭਾਰਤੀ ਕਿਸਾਨ ਜੀ ਨੂੰ ਟਕਾਉਂਦਾ ਅੱਜ ਅਸੀਂ ਪਿੰਡ ਤੁੰਗਾਲੀ ਖੜੇ ਆ ਜਿੱਥੇ ਨਰਮੇ ਦੀ ਖੇਤੀ ਮਤਲਬ ਤੁੰਗੀਆਂ ਸਰਕਾਰਾਂ ਵਾਦਾ ਕਰਦੀਆਂ ਵੀ ਜਿਹੜਾ ਝੋਨੇ ਨੂੰ ਛੱਡ ਕੇ ਨਰਮਾ ਬੀਜਿਆ ਜਾਵੇ ਪਰ ਆ ਤਿੰਨ ਕਿੱਲੇ ਨਰਮਾ ਗੁਰਵਚਨ ਸਿੰਘ ਦਾ ਤੇ ਸ਼ਿੰਦਰ ਸਿੰਘ ਦਾ ਤਿੰਨ ਕਿੱਲੇ ਨੇ ਨਰਮਾ ਬੀਜਿਆ ਇਸ ਸਪੇਹਾ ਕਰੀਆਂ ਕੱਖ ਪੰਡਾ ਮਾਰਿਆ ਅੱਜ ਇਹ ਚਿੱਟੇ ਮੱਛਰ ਨੇ ਤੇ ਜਿਹੜੀ ਸੁੰਡੀ ਆ ਮਤਲਬ ਟਿੰਡਿਆਂ ਦੇ ਵਿੱਚ ਜਿਹੜਾ ਕੋਈ ਟਿੰਡਾ ਬਣਦਾ ਹੈ ਉਦੇ ਵਿੱਚ ਸੁੰਡੀ ਪੈ ਰਹੀ ਹੈ ਅੱਜ ਬਾਹਰ ਹੈ ਕਿਸਾਨ ਕਿਉਂਕਿ ਇਹਨਾਂ ਕੋਲ ਕੋਈ ਹੋਰ ਪ੍ਰਬੰਧ ਨਹੀਂਗਾ ਵੀ ਮੋਟਰ ਦਾ ਜਾਂ ਕੋਈ ਹੋਰ ਕਿਸੇ ਇਹਨਾਂ ਨੇ ਨਰਮਾ ਬੀਜਿਆ ਸੀ ਵਧਗਾ ਬੀਜ ਲੈ ਅੰਦਾ ਸੀਗਾ ਤੇ ਡੁਬਲੀਗੇਟ ਜਿਹੜੀਆਂ ਬੀਹਾਂ ਤੇ ਮਤਲਬ ਸਪਰੇਹਾਂ ਦੇ ਰਹੀ ਹੈ ਥੋਂ ਦੀ ਸਰਕਾਰ ਤੇ ਥੋਂ ਜਿਹੜਾ ਖੇਤੀਬਾੜੀ ਵਿਭਾਗ ਉਹ ਜਮਾ ਕੁੰਭਕਾਰ ਦੀ ਨਹੀਂ ਤੇ ਸੁੱਤਾ ਪਿਆ ਅੱਜ ਇਹਨਾਂ ਨੇ ਇੰਨਾ ਖਰਚਾ ਕਰਕੇ ਤਿੰਨ ਕਿੱਲੇ ਵਾਂਦੇ ਉੱਤੇ ਪੂਰਾ ਮਤਲਬ ਅੱਜ ਪੁਲਿਆਵਾ ਨਰਮਾ ਅੱਜ ਬਾਹਰ ਹੈਨ ਇਸ ਕਰਕੇ ਅਸੀਂ ਨਿਖੇਦੀ ਕਰਦੇ ਆਂ ਪੰਜਾਬ ਸਰਕਾਰ ਦੀ ਤੇ ਮੰਗ ਕਰਦੇ ਆਂ ਵੀ ਜਿਹੜਾ ਇਹਦਾ ਮਨ ਦਾ ਮਾਜਵਾ ਦਿੱਤਾ ਜਵੇ ਕਿਸਾਨ ਨੂੰ ਵੀ 40000 ਰੁਪਏ ਕਿੱਲੇ ਦਾ ਇਹਦਾ ਮਤਲਬ ਮਾਜਵਾ ਦਿੱਤਾ ਜਾਵੇ ਤੇ ਜਿਹੜੀ ਇਹਦੀ ਖਰਚਾ ਹੋਰ ਖਰਚਾ ਹੋਇਆ ਉਹ ਦਿੱਤਾ ਜਾਵੇ ਤੇਰਾ ਤੇ ਕਿਹੜਾ ਪਿੰਡ ਆ ਜਰਾ ਸੁਖਸਦੀ ਗਾਲ ਬਾਈ ਸਾਰਿਆਂ ਨੂੰ ਪਹਿਲਾਂ ਤਾਂ ਬਾਈ ਕੁੰਗ ਵਾਲੀ ਪਿੰਡ ਆ ਮੇਰਾ ਹੱਲ ਭਜਨ ਮੇਰਾ ਨਾਂ ਹੈਗਾ ਤਿੰਨ ਕਿੱਲੇ ਬਾਣ ਸੀ ਮੇਰੇ ਕੋਲੇ ਬਾਣ ਮੇਰੇ ਕੋਲੇ ਠਿੱਕੀ ਤੇ ਆ ਚਾਰ ਮੱਛ ਵਧੇ ਹਾਂ ਕਰੀਆਂ ਤਿੰਨ ਇੱਕ ਕਟੋਪ ਲੋਨ ਕਰੀਆ ਤਿੰਨ ਕਟਾਵਾਂ ਜੀਆਂ ਕਰੀਆਂ ਕੋਈ ਹੱਲ ਨਹੀਂ ਹੋਇਆ ਵਿਚਾਰੇ ਇਹਨਾਂ ਨੂੰ ਭਾਗੋਲਾ ਤੇ ਮੁੰਡਿਆਂ ਤੋਂ ਪੁੱਛ ਕੇ ਪਾਣੀ ਵੀ ਲਾਤਾ ਮੈਂ ਕੋਈ ਹੱਲ ਨਹੀਂ ਹੋਇਆ ਨਰਮਾ ਥੱਲੇ ਨੂੰ ਗਿਆ ਸਕ ਮੈਂ ਤਾਂ ਸਾਨੂੰ ਵਜਾਉਣ ਦੀ ਵਜੇ ਕੋਈ ਮੈਕ ਮੇਲਾ ਆਇਆ ਖੇਤੀ ਵਾਲਾ ਕੋਈ ਨਹੀਂ ਆਇਆ ਜੀ ਕਿਸੇ ਨੇ ਗੱਲ ਨਹੀਂ ਸੁਣੀ 5 ਸਾਲ ਹੋ ਗਏ ਮੇਰਾ ਨਰਮਾ ਮਾਤੇ ਨੂੰ ਆਮ ਤਾਂ ਇੱਕ ਵੇਲੇ ਨੂੰ ਵੀ ਲਿਆਇਆ ਵੀਡੀਓ ਵੀ ਲਵਾਈਆ ਕਿਸੇ ਨੇ ਮੇਰੀ ਆ ਕੇ ਬਾਤ ਨਹੀਂ ਪੁੱਛੀ ਗਰੀਬ ਬੰਦਾ ਮੈਂ ਠੀਕ ਦੋ ਕਿੱਲੇ ਬਾਹਣਾ ਡੂੜ ਮੇਰੇ ਕੋਲੇ ਆਪਦਾ